ਹਾਂਜੀ ਵਿਦਿਆਰਥੀਓ, ਆਮ ਗਿਆਨ ਹੋਣਾ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਬੇਸ਼ੱਕ ਇਹ ਕਾਰਜ ਪ੍ਰਾਇਮਰੀ ਜਮਾਤਾਂ ਲਈ ਆ, ਪਰ ਇਸ ਤਰ੍ਹਾਂ ਦੇ ਸਵਾਲ ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਪਤਾ ਹੋਣੇ ਚਾਹੀਦੇ ਨੇ। ਇਹ ਸਲਾਈਡ ਮੰਗਲਵਾਰ ਬਾਈ ਜੁਲਾਈ ਦੋ ਹਜ਼ਾਰ ਪੱਚੀ ਦੀ। ਅੱਜ ਦਾ ਵਿਚਾਰ ਹੈ, ਮਿਹਨਤ ਸਫਲਤਾ ਦੀ ਕੁੰਜੀ ਹੈ। ਆਮ ਗਿਆਨ ਸੰਬੰਧੀ ਪਹਿਲਾ ਸਵਾਲ, ਪੰਜਾਬ ਦਾ ਕਿਹੜਾ ਸ਼ਹਿਰ ਉੱਨ ਉਦਯੋਗ ਲਈ ਪ੍ਰਸਿੱਧ ਹੈ? ਪੰਜਾਬ ਦੇ ਕਿਹੜੇ ਸ਼ਹਿਰ ਦੇ ਵਿੱਚ ਉੱਨ ਆ ਜਿਹੜੀ ਉਦਯੋਗ ਦੇ ਲਈ ਪ੍ਰਸਿੱਧ ਆ? ਉਹਦਾ ਨਾਮ ਹੈ ਜੀ ਲੁਧਿਆਣਾ। ਲੁਧਿਆਣਾ। ਪ੍ਰਸ਼ਨ ਨੰਬਰ ਹੈ ਅਗਲਾ, ਜੰਤਰ ਮੰਤਰ ਕਿਹੜੇ ਸ਼ਹਿਰ ਵਿੱਚ ਸਥਿਤ ਹੈ? ਜੰਤਰ ਮੰਤਰ ਕਿੱਥੇ ਸਥਿਤ ਹੈ ਜੀ? ਨਵੀਂ ਦਿੱਲੀ। ਲਓ ਜੀ, ਭਾਰਤ ਦੇ ਦੂਜੇ ਰਾਸ਼ਟਰਪਤੀ ਕੌਣ ਸਨ? ਭਾਰਤ ਦੇ ਦੂਜੇ ਰਾਸ਼ਟਰਪਤੀ ਡਾਕਟਰ ਐਸ ਰਾਧਾ ਕ੍ਰਿਸ਼ਨਨ ਸਨ ਜੀ। ਤੁਹਾਡੀ ਭੈਣ ਦੇ ਪਤੀ ਤੁਹਾਡੇ ਕੀ ਲੱਗਦੇ ਹਨ? ਜੀਜਾ ਜੀ ਲੱਗਦੇ ਆ ਜੀ। ਮੰਗਲਵਾਰ ਤੋਂ ਬਾਅਦ ਕਿਹੜਾ ਦਿਨ ਆਉਂਦਾ? ਬੁੱਧਵਾਰ। ਸੋ ਕਾਫੀ ਇੰਟਰਸਟਿੰਗ ਸਵਾਲ ਨੇ, ਬੇਸ਼ੱਕ ਪ੍ਰਾਇਮਰੀ ਜਮਾਤਾਂ ਲਈ ਆ। ਇੱਕ ਬੁਝਾਰਤ ਵੀ ਪਾਈ ਗਈ ਆ। ਬੱਤੀ ਨੇ ਸਿਪਾਹੀ ਉਸਦੇ ਐਸਾ ਹੈ ਇੱਕ ਰਾਜਾ, ਇੱਕ ਭੈਣ ਸਿਪਾਹੀਆਂ ਦੀ ਇੱਕੋ ਹੈ ਦਰਵਾਜ਼ਾ। ਮੂੰਹ ਆ ਜੀ ਜਿਸ ਬੁਝਾਰਤ ਦਾ ਉੱਤਰ। ਸੋ ਅੱਗੇ words of practice, live, like, cook, help, drink, ਇਸ ਤਰ੍ਹਾਂ ਦੇ ਨਾਲ ਸਾਰੇ ਇਸ ਨੂੰ ਅੰਗਰੇਜ਼ੀ ਦੇ ਵਿੱਚ ਵੀ ਲਿਖਿਆ ਗਿਆ। Which city in Punjab is known for the woollen industry? Ludhiana. ਸਾਰੇ ਸਵਾਲ ਜਿਹੜੇ ਅੰਗਰੇਜ਼ੀ ਵਿੱਚ ਵੀ ਦਿੱਤੇ ਗਏ ਨੇ ਅੱਗੇ। In which city Jantar Mantar located? New Delhi. Who was the second president of India? Doctor S Radhakrishnan. What do you call your sister's husband? Brother-in-law. Which day comes after Tuesday? Wednesday. ਸੋ ਇਸ ਤਰ੍ਹਾਂ ਦੇ ਨਾਲ ਇਹ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਦੇ ਵੱਲੋਂ ਜਿਹੜੀ ਸਲਾਈਡ ਆ, ਬਹੁਤ ਦਿਲਚਸਪ ਲੱਗੀ। ਇਸ ਨੂੰ ਅੱਗੇ ਵੀ ਜ਼ਰੂਰ ਭੇਜਿਓ। ਸੋ ਕੰਮ ਦੀਆਂ ਗੱਲਾਂ ਨੇ ਜ਼ਿੰਦਗੀ ਦੇ ਵਿੱਚ। ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸ਼ੁਕਰੀਆ, ਮਿਹਰਬਾਨੀ।